ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੈਸ਼ ਡਿਪੋਜ਼ਿਟ ਸਲਿੱਪ ਬਾਰੇ। ਇਹ ਫਾਰਮ ਪੰਜਾਬ ਨੈਸ਼ਨਲ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਲਈ ਵਰਤਿਆ ਜਾਂਦਾ ਹੈ। ਅੱਜ ਅਸੀਂ ਇਹ ਫਾਰਮ ਭਰਨਾ ਸਿੱਖਾਂਗੇ। ਇਹ ਫਾਰਮ ਭਰਨਾ ਬਹੁਤ ਹੀ ਸੌਖਾ ਹੈ। ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਇੱਥੇ ਡੇਟ ਫਿਲ ਕਰਨੀ ਆਪਾਂ, ਜੋ ਵੀ ਮੌਜੂਦਾ ਤਰੀਕ ਹੋਵੇ, ਜਿਵੇਂ ਕਿ 12/5/2025। ਅੱਗੇ ਦੂਸਰਾ ਨੰਬਰ ਆਪਾਂ ਇੱਥੇ ਅਕਾਊਂਟ ਨੰਬਰ ਫਿਲ ਕਰਨਾ। ਜੋ ਵੀ ਆਪਣਾ ਅਕਾਊਂਟ ਨੰਬਰ ਹੈਗਾ, ਉਹ ਆਪਾਂ 16 ਦੇ 16 ਅੱਖਰ ਇੱਥੇ ਪਾ ਦੇਣੇ ਹੈਗੇ ਆ। ਤੀਸਰਾ, ਬੈਂਕ ਖਾਤੇ ਦਾ ਨਾਂ। ਜਿਹੜਾ ਖਾਤਾ ਆਪਾਂ ਭਰ ਰਹੇ ਹਾਂ, ਉਹ ਖਾਤੇ ਦੇ ਵਿੱਚ ਨਾਂ ਕੀ ਹੈਗਾ, ਜੋ ਵੀ ਨਾਂ ਹੈਗਾ ਉਹ ਆਪਾਂ ਇੱਥੇ ਭਰ ਦੇਣਾ ਹੈਗਾ। Then ਉਦੋਂ ਬਾਅਦ 'ਚ ਇੱਥੇ ਆ ਜਾਂਦਾ ਮੋਬਾਈਲ ਨੰਬਰ। ਮੋਬਾਈਲ ਨੰਬਰ ਤੁਸੀਂ ਆਪਣਾ ਭਰਨਾ ਹੈਗਾ। ਇਨ ਕੇਸ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਨਾ ਹੋ ਸਕਦੇ ਹੋਣ, ਖਾਤਾ ਬੰਦ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਤੰਗੀ ਆਉਂਦੀ ਹੈ, ਤਾਂ ਮਤਲਬ ਬੈਂਕ ਵਾਲੇ ਤੁਹਾਨੂੰ ਕੰਟੈਕਟ ਕਰ ਸਕਦੇ ਆ। ਸੋ ਨੰਬਰ ਉਹ ਦੇਣਾ ਵਾ ਜਿਹੜਾ ਆਪਣੇ ਕੋਲ ਚੱਲਦਾ ਵਾ। ਜ਼ਰੂਰੀ ਨਹੀਂ ਕਿ ਉਹ ਖਾਤੇ ਨਾਲ ਲਿੰਕ ਹੋਣਾ ਚਾਹੀਦਾ, ਕੋਈ ਵੀ ਨੰਬਰ ਦੇ ਸਕਦੇ ਆ। ਸੋ ਇੱਥੇ ਆਪਣਾ ਨੰਬਰ ਫਿਲ ਕਰ ਦੇਣਾ ਹੈਗਾ, ਜੋ ਵੀ ਤੁਹਾਡਾ ਨੰਬਰ ਹੈਵੇ, ਮੋਬਾਈਲ ਨੰਬਰ। ਠੀਕ ਹੈ ਜੀ। ਉਸ ਤੋਂ ਬਾਅਦ 'ਚ ਅੱਗੇ ਆ ਜਾਂਦਾ ਕੈਸ਼ ਡਿਪੋਜ਼ਿਟ ਆਪਣਾ ਕਿੰਨਾ ਕਰ ਰਹੇ ਹਾਂ ਆਪਾਂ, ਟੋਟਲ ਅਮਾਊਂਟ ਕੀ ਹੈਗਾ। ਜਿੱਦਾਂ ਮੰਨ ਲਓ ਕਿ ਮੈਂ 1000 ਰੁਪਇਆ ਜਮ੍ਹਾਂ ਕਰ ਰਿਹਾ, ਤਾਂ ਇਨ ਵਰਡਸ ਲਿਖਣਾ ਹੈਗਾ 1000। ਤੁਸੀਂ ਜੋ ਵੀ ਕਰ ਰਹੇ ਹੋ, ਤੁਸੀਂ ਉਹ ਲਿਖੋ। ਫਿਰ ਅਮਾਊਂਟ ਆਪਾਂ ਨੋਟ ਕਿਹੜੇ ਦੇ ਰਹੇ ਹਾਂ, ਇਹਦੇ ਵਿੱਚ ਆਪਾਂ ਨੋਟ ਦੇਣੇ ਹੈਗੇ। ਜਿੱਦਾਂ ਮੰਨ ਲਓ ਕਿ ਮੇਰੇ ਕੋਲ 500 ਦੇ ਦੋ ਹੈਗੇ, ਸੋ ਮੈਂ 500 ਦੇ ਦੋ ਕਰ ਦਿੱਤੇ। ਬਾਕੀ ਟੋਟਲ ਥੱਲੇ ਟੋਟਲ ਕਰ ਦੇਣਾ ਹੈਗਾ। ਠੀਕ ਹੈ ਜੀ। ਇੱਧਰਲੀ ਸਾਈਡ ਸਾਈਨ ਆ ਜਾਂਦੇ ਹੈਗੇ, ਇੱਥੇ ਆਪਣੇ ਦਸਤਖਤ ਕਰ ਦੇਣੇ ਹੈਗੇ, ਜੋ ਵੀ ਤੁਹਾਡਾ ਨਾਂ, ਜੋ ਵੀ ਜਿੱਦਾਂ ਵੀ ਤੁਸੀਂ ਸਾਈਨ ਵਗੈਰਾ ਕਰਨੇ ਚਾਹੋ। ਇਹ ਸੇਮ ਹੀ ਆ ਜਾਂਦਾ ਹੈਗਾ। ਇਹ ਸਲਿੱਪ ਹੈਗੀ ਆ ਆਪਣੀ, ਜੋ ਆਪਾਂ ਨੂੰ ਬੈਂਕ ਨੇ ਵਾਪਸ ਕਰਨੀ ਹੁੰਦੀ ਹੈ। ਇਹਦੇ ਵਿੱਚ ਵੀ ਡੇਟ ਫਿਲ ਕਰ ਦੇਣੀ ਹੈ। ਇੱਥੇ ਅਕਾਊਂਟ ਨੰਬਰ ਆ ਜਾਣਾ ਹੈਗਾ, ਜੋ ਵੀ ਤੁਹਾਡਾ ਅਕਾਊਂਟ ਨੰਬਰ 16 ਡਿਜਿਟ। ਇੱਥੇ ਨਾਂ ਆ ਜਾਣਾ ਜੋ ਵੀ ਤੁਹਾਡਾ ਹੈਗਾ ਬੈਂਕ ਅਕਾਊਂਟ ਦੇ ਵਿੱਚ। ਇੱਥੇ ਮੋਬਾਈਲ ਨੰਬਰ ਆ ਗਿਆ ਜੋ ਵੀ ਹੈਗਾ, ਅਮਾਊਂਟ ਆ ਗਿਆ। ਇੱਥੇ ਵੀ ਇਨ ਵਰਡਸ ਲਿਖ ਦੇਣਾ ਹੈਗਾ ਅਮਾਊਂਟ ਵੀ ਕਿੰਨੇ ਪੈਸੇ ਜਮ੍ਹਾਂ ਕਰਾ ਰਹੇ ਹਾਂ। ਇਸ ਸਾਈਡ 'ਤੇ ਆਪਾਂ ਸਾਈਨ ਕਰਦੇ ਹਾਂ, ਇਸ ਸਾਈਡ 'ਤੇ ਆਪਾਂ ਸਾਈਨ ਨਹੀਂ ਕਰਨੇ। ਇਹ ਵਾਲੇ ਇਸ ਸਾਈਡ 'ਤੇ ਸਟੈਂਪ ਸਾਈਨ EMPLOYEE ਨੇ ਕਰਨੇ ਹੈਗੇ, ਆਫੀਸਰ ਨੇ ਕਰਨੇ ਹੈਗੇ। ਦੋਸਤੋ, ਇਹ ਫੋਰਮੈਟ ਸੀਗਾ ਫਾਰਮ ਫਿਲ ਕਰਨ ਦਾ। ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹੋਰ ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ।